ਲਾਈਵ ਦੇ ਵਿੱਚ ਸਵਾਗਤ ਹੈ ਜੀ ਪੇਂਡੂ ਭੁੱਲਰ YouTube page ਤੇ। ਤੇ ਅੱਜ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਦਿਖਾਵਾਂਗੇ ਆਸੇ-ਪਾਸੇ ਦਾ ਮਾਹੌਲ ਤੇ ਆਪਣੇ ਗਵਾਂਢੀ ਸਰਦਾਰ ਰਾਜ ਸਿੰਘ ਸਿੱਧੂ ਸਬਜ਼ੀ ਲਾ ਰਹੇ ਆ ਉਹ, ਤੇ ਸੜਕ ਦੇ ਨੇੜੇ ਤੇੜੇ ਦਾ ਮਾਹੌਲ, ਪਰਾਲੀ ਵਾਲੀਆਂ ਮਸ਼ੀਨਾਂ ਚੱਲੀ ਜਾਂਦੀਆਂ ਤੇ ਹੋਰ ਆਸਾ ਪਾਸਾ। ਹਾਂਜੀ। ਹਵਾ ਚੱਲ ਰਹੀ ਹੈ ਵਧੀਆ, ਦੀਵਾਲੀ ਤੋਂ ਬਾਅਦ ਦਾ ਮੌਸਮ, ਮਾਹੌਲ ਇੱਕ ਨੰਬਰ। ਬੈਕਗ੍ਰਾਉਂਡ ਇੱਥੇ ਸਹੀ ਹੋਊ ਨਾ। ਹੋਰ ਸੁਣਾਓ ਜੀ, ਕੌਣ ਕੌਣ ਦੇਖ ਰਿਹਾ, ਕਿੱਥੋਂ ਕਿੱਥੋਂ? ਸਬਜ਼ੀਆਂ ਲੱਗ ਰਹੀਆਂ ਸਿਆਲਾਂ ਵਾਲੀਆਂ। ਕਰਦੇ ਹਾਂ ਜਾਣਕਾਰੀ ਸਾਂਝੀ ਤੁਹਾਡੇ ਨਾਲ। ਕਿੰਨੀਆਂ ਵੱਟਾਂ ਬਣ ਗਈਆਂ ਜੀ? 1, 2, 3, 4, 5, 6, 7, 8, 9, 10, 11, 12, 13, 14, 15। ਕਿੰਨੀਆਂ ਬਣ ਗਈਆਂ? 16, 17, 18, 19, 20, 21, 22, 23, 24, 25। 25 ਵੱਟਾਂ ਬਣ ਗਈਆਂ। ਇੱਥੇ ਕੀ ਕੀ ਗਾਜਰੀ?
ਗਾਜਰੀ ਹੈ।
ਗਾਜਰ, ਗਾਜਰ। ਆ ਵੀ ਉਹੀ ਲੱਗਦੇ ਆ।
ਕਿਹੜੇ? ਹਾਂ, ਰੁਕ ਗਏ ਆ। ਯਾਰ ਕਹਿੰਦਾ ਲੈ।
ਹੂੰ।
ਇਹੀ ਕੰਮ ਆ ਯਾਰ। ਮੰਡੀ 'ਚ ਜਾਣਦੇ ਹੋ ਹਰੇਕ ਨੂੰ ਤੁਸੀਂ ਹੁਣ।
ਹੂੰ।
ਹੈਂ? ਮੰਡੀ ਵਾਲੇ ਕਿਹੜਾ ਖਾਂਦੇ ਨਹੀਂ ਕੰਮ ਕਰਨ ਵਾਲੇ। ਲੋਕ ਕਹਿੰਦੇ ਆਪਾਂ ਕੀ ਲੈਣਾ ਚੁਦਾਈ ਕਰਕੇ ਨਾ।
ਹੂੰ। ਇੰਦਰਪਾਲ।